ਅਸੀਂ ਅੱਜ ਪਹੁੰਚੇ ਹਾਂ ਹਲਕਾ ਬਾਬਾ ਬਕਾਲਾ ਵਿੱਚ, ਸਤਨਾਮ ਸਿੰਘ ਗਿੱਲ ਜੀ ਨਾਲ ਅੱਜ ਗੱਲਬਾਤ ਕਰਦੇ ਹਾਂ। ਸਰ ਜੀ, ਜੋ ਪੰਜਾਬ ਦੀ ਸਿੱਖਿਆ ਨੀਤੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਫਾਸਟਵੇ ਨਿਊਜ਼ ਨੈਟਵਰਕ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਐਜੂਕੇਸ਼ਨ ਮਸਲੇ ਤੇ ਆਪਣੀ ਗੱਲ ਰੱਖਣ ਦਾ ਮੌਕਾ ਦਿੱਤਾ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸਣਾ ਚਾਹੁੰਦਾ, ਨੈਸ਼ਨਲ ਯੂਥ ਪਾਰਟੀ ਪੰਜਾਬ ਦਾ ਮੈਂ ਪ੍ਰਧਾਨ ਹਾਂ, ਸਤਨਾਮ ਸਿੰਘ ਗਿੱਲ ਮੇਰਾ ਨਾਮ ਆ ਔਰ ਪਿਛਲੇ ਲੰਮੇ ਸਮੇਂ ਤੋਂ ਮੈਂ ਐਜੂਕੇਸ਼ਨ ਦੇ ਮਸਲੇ ਤੇ, ਮੁੱਦੇ ਤੇ ਕੰਮ ਕਰਦਾ ਆ ਰਿਹਾ। ਜਿਹੜਾ ਅੱਜ ਦਾ ਸਾਡਾ ਮੇਨ ਏਜੰਡਾ ਹੈ, ਉਹ ਏਜੰਡਾ ਹੈ ਪੰਜਾਬ ਦੀ ਸਿੱਖਿਆ ਨੀਤੀ। ਇਹ ਅਸੀਂ ਸਾਰੇ ਭਲੀ ਭਾਂਤ ਜਾਣਦੇ ਹਾਂ ਕਿ ਪੰਜਾਬ ਦੀ ਜਿਹੜੀ ਐਜੂਕੇਸ਼ਨ ਨੀਤੀ ਆ, ਪੰਜਾਬ ਸਕੂਲ ਸਿੱਖਿਆ ਬੋਰਡ ਪਿਛਲੇ ਦੋ ਦਹਾਕਿਆਂ ਤੋਂ ਜਿਹੜੀ ਪਨੀਰੀ ਆ ਜਾਂ ਜੋ ਸਾਡੇ ਦੇਸ਼ ਦਾ ਭਵਿੱਖ ਆ ਜਾਂ ਪੰਜਾਬ ਦਾ ਭਵਿੱਖ ਆ, ਉਹਨੂੰ ਪੈਦਾ ਕਰਨ 'ਚ ਨਾਕਾਮ ਹੋ ਚੁੱਕੀ ਆ। ਪਰ ਉਹਦੇ ਪੈਰਲਲ ਜਿਹੜੇ ਐਫੀਲੀਏਟਡ ਸਕੂਲ ਨੇ, ਐਸੋਸੀਏਟਡ ਸਕੂਲ ਨੇ ਜਾਂ ਅਨਏਡਡ ਸਕੂਲ ਨੇ, ਉਹ ਕੁਆਲਿਟੀ ਆਫ ਐਜੂਕੇਸ਼ਨ ਜ਼ਰੂਰ ਦੇ ਰਿਹਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ, but no profit no loss ਦੇ ਕਨਸੈਪਟ ਤੋਂ ਪਿੱਛੇ ਹਟ ਕੇ ਉਹ ਮੁਨਾਫੇ ਦਾ ਉਹਨਾਂ ਨੇ ਜਿਹੜਾ ਇਹ ਧੰਦਾ ਬਣਾ ਲਿਆ ਵਾ, ਜਿਹਦਾ ਕਰਕੇ ਲੋਕ, ਖਾਸ ਕਰਕੇ ਮਾਪੇ ਲੁੱਟ ਖਸੁੱਟ ਦਾ ਸ਼ਿਕਾਰ ਹੋ ਰਹੇ ਆ ਔਰ ਫੀਸਾਂ ਦੇ ਬੋਝ ਕਰਕੇ, ਫੀਸਾਂ ਦੇ ਡਰਾਮਿਆਂ ਕਰਕੇ, ਫੀਸਾਂ ਦੀ ਤਾਨਾਸ਼ਾਹੀ ਕਰਕੇ ਬਹੁਤ ਬੱਚੇ ਜਿਹੜੇ ਆ ਉਹ ਇਸ ਵੇਲੇ ਮਾਨਸਿਕ ਤੌਰ ਤੇ ਪਰੇਸ਼ਾਨ ਆ। ਮੈਂ ਇੱਕ ਐਗਜ਼ਾਮਪਲ ਦੇਣਾ ਚਾਹੁੰਦਾ ਵਾਂ। ਕੌਮੀ ਅਨੁਸੂਚਿਤ ਜਾਤੀ ਕਮਿਸ਼ਨ ਦੇ ਜਿਹੜੇ ਨੋਟਿਸ ਕੀਤੇ ਆ ਪੰਜਾਬ ਸਰਕਾਰ ਨੂੰ ਦੋ, ਉਹਦੇ ਵਿੱਚ ਉਹਨਾਂ ਦਾ ਪ੍ਰਗਟਾਵਾ ਕੀਤਾ, ਪਿਛਲੇ 13 ਸਾਲਾਂ ਤੋਂ 10 ਲੱਖ ਬੱਚਿਆਂ ਦਾ ਜਿਹੜਾ ਬੌਧਿਕ ਤੌਰ ਤੇ ਨਸਲਕੁਸ਼ੀ ਕੀਤੀ ਆ ਪੰਜਾਬ ਸਰਕਾਰ ਦੀ ਐਜੂਕੇਸ਼ਨ ਨੀਤੀ ਨੇ, ਔਰ ਨਾਲ ਨਾਲ ਬੱਚਿਆਂ ਦੇ ਅਧਿਕਾਰਾਂ ਦਾ ਹਨਨ ਵੀ ਹੋਇਆ ਵਾ, ਜਿਹਦੀ ਨੈਸ਼ਨਲ ਯੂਥ ਪਾਰਟੀ ਪੰਜਾਬ ਸਖਤ ਸ਼ਬਦਾਂ 'ਚ ਨਿੰਦਾ ਕਰਦੀ ਆ। ਮੈਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ, ਐਜੂਕੇਸ਼ਨ ਮਿਨਿਸਟਰ, ਹਲਕੇ ਦੇ ਐਮਐਲਏ ਸਾਹਿਬਾਨ ਔਰ ਸਪੀਕਰ ਸਾਹਿਬਾਨ ਔਰ ਗਵਰਨਰ ਸਾਹਿਬਾਨ ਨੂੰ ਬੇਨਤੀ ਕਰਦਾ, ਉੜੀਸਾ ਪੈਟਰਨ ਤੇ, ਜਿਵੇਂ ਉੜੀਸਾ ਦੇ ਵਿੱਚ ਜੇਕਰ ਕੋਈ ਸਰਕਾਰੀ ਮੁਲਾਜ਼ਮ, ਚਾਹੇ ਉਹ ਡੀਸੀ ਹੈ, ਚਾਹੇ ਐਸਐਸਪੀ ਹੈ, ਡੀਜੀਪੀ ਹੈ, ਚੀਫ ਸੈਕਟਰੀ ਹੈ, ਸੈਕਟਰੀ ਹੋਮ ਆ, ਜਾਂ ਕਿਸੇ ਵੀ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਅਧਿਕਾਰੀ ਆ, ਉਹ ਆਪਣਾ ਬੱਚਾ ਸਰਕਾਰੀ ਸਕੂਲ 'ਚ ਪਾਉਂਦਾ ਵਾ। ਜੇ ਸਰਕਾਰੀ ਸਕੂਲ 'ਚ ਉਹਦਾ ਬੱਚਾ ਜਾਂਦਾ, ਉਹਦੀ ਰਿਪੋਰਟ, ਐਨੂਅਲ ਰਿਪੋਰਟ ਜਾਂਦੀ ਆ, ਫਿਰ ਉਸ ਮੁਲਾਜ਼ਮ ਦੀ ਇੰਕਰੀਮੈਂਟ ਲੱਗਦੀ ਆ, ਉਹਦੀ ਏਸੀਆਰ ਜਿਹੜੀ ਹੈਗੀ ਆ ਉਹਦੇ ਵਿੱਚ ਕੁਛ ਕੋਡ ਕੀਤਾ ਜਾਂਦਾ ਵਾ। ਜਿਹੜਾ ਮੁਲਾਜ਼ਮ ਸਰਕਾਰੀ ਸਕੂਲ 'ਚ ਆਪਣਾ ਬੱਚਾ ਨਹੀਂ ਪਾਉਂਦਾ, ਗਵਰਨਮੈਂਟ ਉਹਦੀ ਏਸੀਆਰ ਇਫੈਕਟ ਕਰਦੀ ਆ, ਉਹਦੀ ਇੰਕਰੀਮੈਂਟ ਨਹੀਂ ਲਾਉਂਦੀ। ਸੋ ਪੰਜਾਬ ਦੇ ਵਿੱਚ ਇਹ ਹਾਲਾਤ ਨੇ। ਕਹਿਣ ਨੂੰ ਤਾਂ ਕਹਿਣ ਡੇ ਵੀ ਸਰਕਾਰੀ ਸਿੱਖਿਆ ਨੀਤੀ ਨੂੰ ਜੀ ਉਤਸ਼ਾਹਤ ਕਰੋ, ਸਰਕਾਰੀ ਸਕੂਲਾਂ ਸਟਰੈਂਥ ਵਧਾਓ, ਬੱਚਿਆਂ ਦੀ ਗਿਣਤੀ ਲਿਆਓ, ਪਰ ਇੱਕ ਵੀ ਸਕੂਲ ਦੇ ਵਿੱਚ ਅੱਜ ਕੋਈ ਐਗਜ਼ਾਮਪਲ ਦੇ ਦਿਓ, ਕਿਸੇ ਵੀ ਸਰਕਾਰੀ ਅਫਸਰ ਦਾ, ਮੁਲਾਜ਼ਮ ਦਾ, ਵਿਧਾਇਕ ਦਾ, ਮੰਤਰੀ ਦਾ, ਕਿਸੇ ਜੱਜ ਦਾ ਬੱਚਾ ਜੇਕਰ ਸਰਕਾਰੀ ਸਕੂਲ 'ਚ ਪੜ੍ਹ ਰਿਹਾ ਵਾ, ਤਾਂ ਫਿਰ ਤਾਂ ਮੰਨੀ ਜਾ ਸਕਦੀ ਵੀ ਕੁਆਲਿਟੀ ਆਫ ਐਜੂਕੇਸ਼ਨ ਸਰਕਾਰੀ ਸਕੂਲਾਂ 'ਚ ਹੈ। ਬਟ ਸਭ ਤੋਂ ਵੱਧ ਜਿਹੜਾ ਵਾ ਪ੍ਰਾਈਵੇਟ ਸਕੂਲਾਂ ਦੇ ਵਿੱਚ, ਮਾਨਤਾ ਪ੍ਰਾਪਤ ਸਕੂਲਾਂ 'ਚ ਇਹਨਾਂ ਅਮੀਰ ਲੋਕਾਂ ਦੇ, ਅਫਸਰਸ਼ਾਹੀ ਦੇ ਬੱਚੇ ਪੜ੍ਹ ਰਹੇ ਆ ਔਰ ਇਹਨਾਂ ਸਰਕਾਰੀ ਸਕੂਲਾਂ 'ਚ ਸਿਰਫ ਗਰੀਬਾਂ ਦੇ, ਜਿਹੜੇ ਗਰੀਬੀ ਤੋਂ ਰੇਖਾ ਹੇਠ ਰਹਿ ਰਹੇ ਲੋਕ ਨੇ, ਜਿਹੜੇ ਵੀਕਰ ਸੈਕਸ਼ਨ 'ਚ ਆਉਂਦੇ ਨੇ, ਉਹਨਾਂ ਦੇ ਬੱਚੇ ਪੜ੍ਹ ਰਹੇ ਆ। ਸੋ ਇੱਕ ਨੀਤੀ ਬਣਾਈ ਸੀ, ਸਿੱਖਿਆ ਦਾ ਅਧਿਕਾਰ ਕਾਨੂੰਨ 2009 ਭਾਰਤ ਸਰਕਾਰ ਨੇ ਬਣਾਈ ਸੀ, ਪਰ ਪਿਛਲੇ 13 ਸਾਲਾਂ ਤੋਂ ਬਾਕੀ ਸੂਬੇ ਨੇ ਤਾਂ ਲਾਗੂ ਕੀਤੀ, ਪਰ ਪੰਜਾਬ ਨੇ ਉਹ ਜਿਹੜੀ ਨੀਤੀ ਲਾਗੂ ਨਹੀਂ ਕੀਤੀ ਬਦਨੀਤ ਕਰਕੇ, ਕਿਉਂਕਿ ਜੇ ਮਜ਼ਦੂਰ ਦਾ ਨਿਆਣਾ ਪੜ੍ਹ ਜਾਏਗਾ, ਉਹ ਕੱਲ੍ਹ ਨੂੰ ਫਸਟ ਕਲਾਸ ਅਫਸਰ ਲੱਗ ਜਾਏਗਾ, ਤਾਂ ਫਿਰ ਇਹਨਾਂ ਦੀ ਚਾਕਰੀ ਕੌਣ ਕਰੇਗਾ? ਫਿਰ ਇਹ ਜਿਹੜੀਆਂ ਵੋਟਾਂ ਦੇ ਆਧਾਰ ਤੇ 15% ਲੋਕ ਪਿਛਲੇ 77 ਸਾਲਾਂ ਤੋਂ ਰਾਜ ਕਰਦੇ, ਉਹ ਰਾਜ ਖੁੱਸ ਜਾਏਗਾ। ਇਸ ਰਾਜ ਭਾਗ ਨੂੰ ਬਚਾਉਣ ਲਈ ਉਹਨਾਂ ਨੇ ਗਰੀਬਾਂ ਦੇ ਬੱਚਿਆਂ ਨੂੰ, ਗਰੀਬਾਂ ਦੇ ਨਿਆਣਿਆਂ ਨੂੰ ਕੁਆਲਿਟੀ ਆਫ ਐਜੂਕੇਸ਼ਨ ਤੋਂ ਦੂਰ ਰੱਖਿਆ। ਸੋ ਇਸ ਵੇਲੇ ਦਾਖਲਿਆਂ ਦਾ ਸੈਸ਼ਨ ਆ ਸਾਲ 2023-24 ਦਾ। ਨੈਸ਼ਨਲ ਯੂਥ ਪਾਰਟੀ ਪੰਜਾਬ ਦੇ ਲੋਕਾਂ ਨੂੰ, ਪੂਰੀ ਆਵਾਮ ਨੂੰ, ਪਿੰਡਾਂ ਨੂੰ, ਮਾਪਿਆਂ ਨੂੰ ਅਪੀਲ ਕਰਦੀ ਆ ਵੀ ਜੋ ਫੀਸਾਂ ਜਾਂ ਫੰਡਾਂ 8% ਦੇ ਹਿਸਾਬ ਨਾਲ ਦਾਖਲੇ ਦੀਆਂ ਫੀਸਾਂ ਔਰ ਫੰਡ ਦਿਓ, ਐਨੂਅਲ ਫੰਡ ਦੇਣ ਤੋਂ ਬਿਲਕੁਲ ਨਾ ਕਰ ਦਿਓ। ਜਿਹੜਾ ਸਕੂਲ ਕਿਸੇ ਬੱਚੇ ਦਾ ਰੋਲ ਨੰਬਰ ਰੋਕਦਾ, ਪੇਪਰ 'ਚ ਨਹੀਂ ਬੈਠਣ ਦਿੰਦਾ, ਨੈਸ਼ਨਲ ਯੂਥ ਪਾਰਟੀ ਆਪਣਾ ਮੋਬਾਈਲ ਨੰਬਰ ਜਾਰੀ ਕਰਦੀ ਆ, 9888770865 ਤੇ ਸਾਨੂੰ ਕਾਲ ਕਰੋ। ਅਸੀਂ ਖੁਦ ਉਸ ਸਕੂਲ ਦੇ ਜੋ ਕਾਨੂੰਨੀ ਕਾਰਵਾਈ ਬਣੇਗੀ, ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਦੀਆਂ ਸੇਵਾਵਾਂ ਲਵਾਂਗੇ। ਔਰ ਜੇਕਰ ਉਹ ਬੱਚੇ ਨੂੰ ਪੀੜਤ ਕਰਦੇ ਨੇ, ਮਾਨਸਿਕ ਤੌਰ ਤੇ ਪਰੇਸ਼ਾਨ ਕੋਈ ਵੀ ਸਕੂਲ ਕਰਦਾ, ਫੀਸਾਂ ਕਰਕੇ, ਫੰਡਾਂ ਕਰਕੇ, ਜਾਂ ਕਿਸੇ ਬੱਚੇ ਦੀ ਸੂਚੀ ਉਹ ਲਿਸਟਡ ਕਰਦੇ ਆ, ਉਹ ਵੀ ਇੱਕ ਸੰਗੀਨ ਅਪਰਾਧ ਆ। ਕਿਉਂਕਿ ਅਸੀਂ ਅਕਸਰ ਵੇਖਿਆ ਵੀ ਸਕੂਲਾਂ ਵਿੱਚ ਬੱਚਿਆਂ ਦੀ ਸੂਚੀ ਲਾ ਦਿੰਦੇ ਆ ਵੀ ਇਹ ਡਿਫਾਲਟਰ ਬੱਚੇ ਆ। ਬੱਚੇ ਡਿਫਾਲਟਰ ਨਹੀਂ ਆ, ਕਿਉਂਕਿ ਉਹ ਕੋਰਟ ਨੇ ਡਿਫਾਲਟਰ ਨਹੀਂ ਕੀਤੇ। ਸਕੂਲ ਉਹਨਾਂ ਨੂੰ ਡਿਫਾਲਟਰ ਕਿਵੇਂ ਸਾਬਤ ਕਰਦਾ, ਇਹ ਵੀ ਇੱਕ ਬਹੁਤ ਵੱਡਾ ਸੰਗੀਨ ਮਾਮਲਾ। ਇਸ ਮੁੱਦੇ ਨੂੰ ਵੀ ਅਸੀਂ ਬਹੁਤ ਵੱਡੇ ਲੈਵਲ ਤੇ ਲੈ ਕੇ ਜਾ ਰਹੇ ਹਾਂ। ਸੋ ਨੈਸ਼ਨਲ ਯੂਥ ਪਾਰਟੀ ਸਾਰੇ ਮਾਪਿਆਂ ਨੂੰ ਅਪੀਲ ਕਰਦੀ ਆ, ਸਾਰੀ ਜਥੇਬੰਦੀਆਂ ਨੂੰ ਅਪੀਲ ਕਰਦੀ ਆ, ਸਕੂਲਾਂ ਦੀਆਂ ਮਨਮਾਨੀਆਂ ਔਰ ਜੋ ਫੀਸ 8% ਤੋਂ ਵੱਧ ਜਿਹੜੀ ਵਧਾਈ ਆ, ਉਹ 'ਤੇ ਕਟੌਤੀ ਕਰੋ, ਉਹ ਨਾ ਪੇ ਕੀਤੀ ਜਾਵੇ ਔਰ ਨਾ ਹੀ ਉਹ ਸਕੂਲ ਵਸੂਲਣ। ਜੇਕਰ ਜਿਸ ਸਕੂਲ ਦੇ ਖਿਲਾਫ ਇਹ ਸਾਨੂੰ ਸ਼ਿਕਾਇਤ ਮਿਲ ਗਈ ਵੀ ਉਸ ਸਕੂਲ ਨੇ 8% ਤੋਂ ਵੱਧ ਫੀਸਾਂ ਜਾਂ ਫੰਡਾਂ ਦੀ ਮੰਗ ਕੀਤੀ ਆ, ਨੈਸ਼ਨਲ ਯੂਥ ਪਾਰਟੀ ਬਾਕੀ ਅਵਾਮੀ ਜਥੇਬੰਦੀਆਂ ਨੂੰ ਨਾਲ ਲੈ ਕੇ, ਕਿਸਾਨ ਜਥੇਬੰਦੀਆਂ ਨਾਲ ਲੈ ਕੇ, ਕਮਿਊਨਿਸਟ ਜਥੇਬੰਦੀਆਂ ਨਾਲ ਲੈ ਕੇ, ਰਾਜਨੀਤਿਕ ਪਾਰਟੀਆਂ ਨਾਲ ਲੈ ਕੇ ਇਹੋ ਜਿਹਾ ਪੈਂਤੜਾ ਤਿਆਰ ਕਰੇਗੀ ਵੀ ਉਸ ਸਕੂਲ ਦੀ ਐਫੀਲੀਏਸ਼ਨ ਅਸੀਂ ਕੈਂਸਲ ਕਰਾਉਣ ਤੱਕ ਜਾਵਾਂਗੇ। ਉਹ ਸਕੂਲ ਕਦੇ ਨਹੀਂ ਖੁੱਲ੍ਹੇਗਾ ਜਿਹੜਾ ਬੱਚਿਆਂ ਦੇ ਹੱਕਾਂ ਤੇ ਹਕੂਕ ਦੇ ਨਾਲ ਖੇਡੇਗਾ। ਸੋ ਮੇਰੀ ਪੰਜਾਬ ਸਰਕਾਰ ਨੂੰ ਅਪੀਲ ਆ, ਜੇਕਰ ਪੰਜਾਬ ਸਕੂਲ ਸਿੱਖਿਆ ਬੋਰਡ ਨਾਲ ਸੰਬੰਧਿਤ ਸਰਕਾਰੀ ਸਕੂਲ ਦੀ ਜਿਹੜੀ ਮਿਆਰ ਆ, ਇਹਦਾ ਪੈਟਰਨ ਆ, ਉਹ CBSE, ICSE ਦੇ ਬਰੋਬਰ ਹੋ ਜੇ ਤਾਂ ਸਾਨੂੰ ਇਹਨਾਂ ਪ੍ਰਾਈਵੇਟ ਸਕੂਲਾਂ ਵਾਲੇ ਪਾਸੇ ਰੁਖ ਕਰਨ ਦੀ ਲੋੜ ਹੀ ਨਹੀਂ ਆ। ਸੋ ਇਹ ਸਟੇਟ ਗਵਰਨਮੈਂਟ ਜੋ ਮਿਆਰ ਐਜੂਕੇਸ਼ਨ ਦਾ ਡਿੱਗਿਆ, ਉਹਨੂੰ ਚੁੱਕਣ ਲਈ ਯਤਨ ਕਰੇ। ਔਰ ਇੰਨੇ ਸ਼ਬਦਾਂ ਦੇ ਨਾਲ ਨੈਸ਼ਨਲ ਯੂਥ ਪਾਰਟੀ ਪੰਜਾਬ ਦੇ ਹੱਕ 'ਚ ਫਤਵਾ ਦਿੰਦੇ ਹੋਏ ਗਵਰਨਮੈਂਟ ਕੋ, ਪੰਜਾਬ ਸਰਕਾਰ ਤੋਂ ਮੰਗ ਕਰਦੀ ਹੈ, ਪੰਜਾਬ ਸਕੂਲ ਸਿੱਖਿਆ ਬੋਰਡ ਦਾ ਜਿਹੜਾ ਪੈਟਰਨ ਆ, ICSE, CBSE ਨੂੰ ਰਲਗੱਡ ਕਰਕੇ, ਮਰਜ ਕਰਕੇ ਇੰਨਾ ਸਟਰੋਂਗ ਕਰ ਦਿਓ ਕਿ ਗਰੀਬ ਦਾ ਨਿਆਣਾ ਵੀ ਸੈਸ਼ਨ ਜੱਜ, ਹਾਈ ਕੋਰਟ ਦੇ DC, SSP ਦੇ ਜੱਜ ਨਾਲ ਬੱਚਿਆਂ ਨਾਲ ਬੈਠ ਕੇ ਔਰ quality of education free of cost ਲੈ ਸਕੇ। ਔਰ ਜਿਹੜਾ ਕੋਟਾ 25% ਆ, ਉਹਦੇ ਵਿੱਚ ਜਿਹੜੀ ਰੂਲ 7 ਜਿਹੜੀ ਆ, ਇਹਨਾਂ ਨੇ 2011 ਚ 7(4), ਉਹਨੂੰ ਰਿਮੂਵ ਕੀਤਾ ਜਾਵੇ ਤਾਂ ਕਿ ਗਰੀਬ ਬੱਚੇ ਜਿਹੜੇ ਆ ਉਹ ਫ੍ਰੀ ਆਫ ਕਾਸਟ ਕੋਟੇ ਦੀਆਂ ਸੀਟਾਂ ਤੇ।